ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਜਿਨ੍ਹਾਂ ਕੋਲੇ ਆਹ ਕਾਰਡ ਹੈ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤਾਂ ਉਹਨਾਂ ਨੂੰ 2500 ਰੁਪਏ ਮਹੀਨਾ ਪੈਨਸ਼ਨ ਹੈ ਜਿਹੜੀ ਤਾਂ ਉਹ ਮਿਲੇਗੀ। ਕਿਵੇਂ ਮਿਲੇਗੀ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਤੇ ਉਹਨੂੰ ਵੀ ਆਲ ਤੇ ਕਲਿੱਕ ਕਰ ਲਿਓ। ਤਾਂ ਦੱਸ ਦਈਏ, ਤੁਹਾਨੂੰ 2500 ਮਿਲਣਗੇ ਜਾਂ 3000 ਰੁਪਏ, ਇਹ ਵੀ ਇੱਕ ਵੱਡਾ ਸਵਾਲ ਹੈ। ਹੁਣ ਇਹ ਕੋਈ ਅਫਵਾਹ ਨਹੀਂ ਹੈਗੀ, ਸਰਕਾਰ ਨੇ ਖੁਦ ਕਿਹਾ ਹੈ। ਪਰ ਇਹ ਰਕਮ ਕਿਸ ਨੂੰ ਮਿਲੇਗੀ? ਮਜ਼ਦੂਰ ਨੂੰ ਮਿਲੇਗੀ, ਕਿਸਾਨ ਨੂੰ ਮਿਲੇਗੀ, ਕਿਹੜੇ ਲੋਕਾਂ ਨੂੰ ਮਿਲੇਗੀ, ਕਿਵੇਂ ਮਿਲੇਗੀ, ਕਿੰਨੇ ਦਿਨਾਂ 'ਚ ਮਿਲੇਗੀ, ਇਹ ਸਾਰੀ ਸੱਚਾਈ ਅਸੀਂ ਅਖੀਰ ਤੱਕ ਖੋਲ੍ਹਣ ਵਾਲੇ ਹਾਂ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਸੁਣਨਾ, ਕਿਉਂਕਿ ਤੁਹਾਨੂੰ ਜੇਕਰ ਵੀਡੀਓ ਤੁਸੀਂ ਅੱਧੀ ਸੁਣੋਗੇ ਤਾਂ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ। ਜਦੋਂ ਤੁਸੀਂ ਪੂਰੀ ਵੀਡੀਓ ਸੁਣਦੇ ਹੋ ਤਾਂ ਤੁਹਾਨੂੰ ਪੂਰੀ ਜਾਣਕਾਰੀ ਮਿਲਦੀ ਹੈ ਤੇ ਇਹ ਨੌਲੇਜ ਤੁਸੀਂ ਕਿਸੇ ਹੋਰ ਨਾਲ ਵੀ ਸ਼ੇਅਰ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਤੁਸੀਂ ਇਸ ਸਕੀਮ ਦਾ ਲਾਭ ਲੈਣਾ, ਕੋਈ ਲੋੜਵੰਦ ਹੋਰ ਵੀ ਲਾਭ ਲੈ ਸਕਦਾ। ਜਿਹੜੇ ਲੋਕਾਂ ਕੋਲੇ e sharm ਕਾਰਡ ਬਣ ਚੁੱਕਾ ਹੈ, ਉਹਨਾਂ ਲਈ ਇੱਕ ਵੱਡੀ ਖਬਰ ਹੈ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣਾ ਸੋਹਣਾ ਜਿਹਾ ਕਮੈਂਟ ਹੈ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਕਰਿਓ। ਸਰਕਾਰ ਨੇ ਕਈ ਰਾਜਾਂ 'ਚ ਇਹਨਾਂ ਕਾਰਡ ਹੋਲਡਰਾਂ ਨੂੰ 1000 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਦੀ ਰਕਮ ਦਿੱਤੀ ਹੈ ਜਾਂ ਐਲਾਨ ਕੀਤਾ। ਤਾਂ ਇਹ ਕਈ ਰਾਜਾਂ ਦੇ ਵਿੱਚ 1000 ਰੁਪਏ ਦਿੱਤਾ, ਕਈ ਦੇ ਵਿੱਚ 2500, ਕਈ ਦੇ ਵਿੱਚ 2000 ਤੇ ਕਈ ਦੇ ਵਿੱਚ 3000 ਰੁਪਏ ਪੈਨਸ਼ਨ ਹੈ ਜਿਹੜੀ ਤਾਂ ਉਹ ਦਿੱਤੀ ਗਈ ਹੈ, ਕਿਉਂਕਿ ਇਹ ਰਾਜਾਂ ਤੇ ਡਿਪੈਂਡ ਕਰਦਾ ਹੈ। ਇਹ ਸੈਂਟਰ ਸਰਕਾਰ ਦੀ ਸਕੀਮ ਹੈ, ਪਰ ਇਹਦੇ ਵਿੱਚ ਰਾਜ ਵੀ ਬਹੁਤ ਵੱਡੇ ਜਿਹੜਾ ਰੋਲ ਅਦਾ ਕਰਦੇ ਨੇ। ਤਾਂ ਕਿਤੇ 1000 ਰੁਪਈਆ ਤੇ ਕਿਤੇ 2500 ਤੇ ਕਿਤੇ 3000 ਰੁਪਈਆ। ਹੁਣ ਤੁਹਾਡੇ ਰਾਜ 'ਚ ਕਿੰਨੀ ਮਿਲੇਗੀ, ਯਾਨੀ ਕਿ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕਿੰਨੀ ਮਿਲੇਗੀ, ਇਹ ਵੀ ਅਖੀਰ ਤੱਕ ਤੁਹਾਨੂੰ ਪਤਾ ਲੱਗ ਜਾਵੇਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਉਹਨਾਂ ਦੇ ਰੂਲ ਥੋੜ੍ਹੇ ਵੱਖਰੇ ਹਨ, ਬਾਕੀ ਸਟੇਟਾਂ ਦੇ ਵਿੱਚ ਵੱਖਰੇ ਹਨ। ਕਿਉਂਕਿ ਹਰਿਆਣਾ ਹੋਇਆ, ਯੂਪੀ ਹੋਇਆ, ਤਾਂ ਇਹਨਾਂ ਦੇ ਵਿੱਚ ਸੈਂਟਰ ਸਰਕਾਰ ਸਿੱਧਾ ਪੈਸਾ ਭੇਜਦੀ ਹੈ, ਪਰ ਪੰਜਾਬ ਦੇ ਵਿੱਚ ਥੋੜ੍ਹੀਆਂ ਵੱਖਰੀਆਂ ਜਿਹੜੀਆਂ ਸਕੀਮਾਂ ਤਾਂ ਉਹ ਚੱਲਦੀਆਂ। ਉਸਦੇ ਚੱਲਦੇ ਦੱਸ ਦਈਏ ਕਿ ਹੁਣ ਪਿਛਲੇ ਕੁਝ ਮਹੀਨਿਆਂ 'ਚ ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ ਅਤੇ ਉੜੀਸਾ ਵਿੱਚ e sharm ਕਾਰਡ ਵਾਲਿਆਂ ਦੇ ਖਾਤਿਆਂ ਵਿੱਚ 1000 ਰੁਪਏ ਤੋਂ 3000 ਰੁਪਏ ਪਹੁੰਚੇ ਨੇ। ਇਹ ਰਕਮ ਮਿਹਨਤੀ ਲੋਕਾਂ ਦੀ ਮਦਦ ਲਈ ਸਰਕਾਰ ਵੱਲੋਂ ਡਾਇਰੈਕਟ DBT ਰਾਹੀਂ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੇ ਸਿੱਧੇ ਖਾਤਿਆਂ ਦੇ ਵਿੱਚ ਇਹ ਜਿਹੜੇ ਪੈਸੇ ਆ ਤਾਂ ਉਹ ਭੇਜੇ ਜਾਂਦੇ ਨੇ। ਕਈ ਵਾਰ ਇਹ ਪੈਸੇ ਆ ਜਿਹੜੇ 2-3 ਵਾਰੀ ਵੀ ਮਿਲ ਚੁੱਕੇ ਆ ਕਈਆਂ ਨੂੰ। ਤਾਂ ਤਾਂ ਹੁਣ ਤੁਹਾਨੂੰ ਸਾਰੀ ਜਾਣਕਾਰੀ ਇਹ ਵੀ ਅੱਗੇ ਦੇਣ ਜਾ ਰਹੇ ਹਾਂ ਕਿ ਇਸ ਸਕੀਮ ਦਾ ਪੰਜਾਬ ਦੇ ਵਿੱਚ ਕਿਵੇਂ ਫਾਇਦਾ ਮਿਲੇਗਾ, ਪੰਜਾਬ ਦੇ ਵਿੱਚ ਜਿਹੜੀ ਪੈਨਸ਼ਨ ਹੈ ਤਾਂ ਉਹ ਕਿਵੇਂ ਮਿਲੇਗੀ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਤਾਂ ਸਿੱਧੇ ਪੈਸੇ ਆ ਜਿਹੜੇ 1000 ਰੁਪਈਆ ਲੋੜਵੰਦਾਂ ਨੂੰ ਪਾ ਦਿੱਤੇ ਜਾਂਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜੀ ਇਹ ਸਕੀਮ ਹੈ ਤਾਂ ਥੋੜ੍ਹੀ ਵੱਖਰੀ ਹੈ। ਵੱਖਰੀ ਕਿਵੇਂ ਹੈ ਕਿ ਇਸ ਦੇ ਵਿੱਚ ਕੀ ਕਰਨਾ ਹੋਵੇਗਾ, ਕਿਵੇਂ ਅਪਲਾਈ ਕਰਨਾ ਹੋਵੇਗਾ, ਉਹ ਵੀ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਦੱਸ ਦਈਏ ਕਿ ਤੁਹਾਡਾ e sharm ਕਾਰਡ ਬਣ ਚੁੱਕਾ ਹੈ ਤਾਂ ਤੁਹਾਡਾ ਖਾਤਾ ਬੈਂਕ ਨਾਲ ਜੋੜਿਆ ਹੋਇਆ ਹੈ, ਤਾਂ ਤੁਸੀਂ ਇਸ ਯੋਜਨਾ ਦਾ ਲਾਭ ਲੈ ਸਕਦੇ ਹੋ, ਪਰ ਪੈਸਾ ਆਪਣੇ ਆਪ ਨਹੀਂ ਆਵੇਗਾ। ਇਹ ਵੀ ਦੇਖਣਾ ਹੋਵੇਗਾ ਕਿ ਕਈ ਵਾਰ ਤੁਹਾਨੂੰ PMSYM ਜਾਂ ਕਿਸੇ ਹੋਰ ਰਾਜ ਯੋਜਨਾ ਨਾਲ ਰਜਿਸਟਰ ਹੋਣਾ ਪੈਂਦਾ, ਫੇਰ ਹੀ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਤਾਂ ਪੰਜਾਬ ਦੇ ਵਿੱਚ ਸਿੱਧਾ ਲਾਭ ਨਹੀਂ ਦਿੱਤਾ ਜਾਂਦਾ, ਸਿੱਧੇ ਖਾਤਿਆਂ ਦੇ ਵਿੱਚ ਪੈਸੇ ਆ ਜਿਹੜੇ ਤਾਂ ਉਹ ਨਹੀਂ ਭੇਜੇ ਜਾਂਦੇ। ਤਾਂ ਇਸ ਦੇ ਵਿੱਚ ਕੀ ਕਰਨਾ ਹੋਵੇਗਾ? 3000 ਰੁਪਏ ਲੈਣ ਦੇ ਲਈ ਪ੍ਰਧਾਨ ਮੰਤਰੀ ਸ਼ਰਮ ਯੋਗੀ ਮਾਨਧਨ ਯੋਜਨਾ ਯਾਨੀ ਕਿ PMSYM, ਇਸ 'ਚ ਤੁਸੀਂ ਹਰੇਕ ਮਹੀਨੇ 55 ਤੋਂ 200 ਰੁਪਏ ਤੱਕ ਜਮ੍ਹਾਂ ਕਰਾਉਣੇ ਹੋਣਗੇ। 60 ਸਾਲ ਦੀ ਉਮਰ ਤੱਕ ਤੁਹਾਨੂੰ ਜਿਹੜੇ ਜਮ੍ਹਾਂ ਕਰਾਉਣੇ ਹੋਣਗੇ। ਉਸ ਤੋਂ ਬਾਅਦ 3000 ਰੁਪਏ ਦੀ ਪੈਨਸ਼ਨ ਮਿਲਣ ਲੱਗ ਜਾਂਦੀ ਹੈ ਤਾਂ ਉਹ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਤੁਹਾਨੂੰ ਇਹਦੇ ਵਿੱਚ ਪੈਸੇ ਜਮ੍ਹਾਂ ਕਰਵਾਉਣੇ ਪੈਂਦੇ ਨੇ। ਤੁਸੀਂ ਆਪਣੇ ਖਾਤੇ ਦੇ ਵਿੱਚੋਂ 55 ਤੋਂ ਲੈ ਕੇ 200 ਰੁਪਏ ਕਟਵਾ ਸਕਦੇ ਹੋ। ਆਪਣਾ ਆਧਾਰ ਤੇ ਬੈਂਕ ਖਾਤਾ CSC centre ਤੇ ਲੈ ਕੇ ਜਾਓ। ਇਹ ਅਪਲਾਈ ਕਿਵੇਂ ਕਰਨਾ ਉਹ ਦੱਸਣ ਜਾ ਰਹੇ ਹਾਂ। PMSYM ਵਿੱਚ ਰਜਿਸਟਰ ਹੋਵੋ ਜਾਂ ਕਿਸੇ ਰਾਜ ਦੀ ਯੋਜਨਾ ਦੀ ਜਾਂਚ ਕਰੋ। ਆਪਣਾ ਅਪਡੇਟ ਮੋਬਾਈਲ ਨੰਬਰ ਬੈਂਕ ਤੇ e sharm ਕਾਰਡ ਨਾਲ ਜੋੜੋ, ਫਿਰ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਜਾਇਆ ਕਰਨਗੇ ਤੇ 60 ਸਾਲ ਤੋਂ ਬਾਅਦ ਜਿਹੜੀ 2500 ਨਹੀਂ 3000 ਰੁਪਏ ਪੈਨਸ਼ਨ ਹੈ ਜਿਹੜੀ ਤਾਂ ਉਹ ਪੰਜਾਬ ਦੇ ਵਿੱਚ ਮਿਲਣ ਲੱਗ ਜਾਇਆ ਕਰੇਗੀ। ਤੇ ਬਾਕੀ ਕੋਈ ਵੀ ਲਿੰਕ ਆਉਂਦਾ ਤੁਹਾਡੇ ਕੋਲੇ, ਫੋਨ ਆਉਂਦਾ, ਤਾਂ ਤੁਸੀਂ 3000 ਰੁਪਏ ਉਹ 'ਤੇ ਤੁਹਾਨੂੰ ਨਹੀਂ ਮਿਲਣਗੇ, ਉਸ 'ਤੇ ਕਲਿੱਕ ਨਾ ਕਰੋ, ਉਹ ਠੱਗੀ ਹੋ ਸਕਦੀ ਹੈ। ਸਿਰਫ ਸਰਕਾਰੀ ਰਸਤੇ ਰਾਹੀਂ ਹੀ ਪੈਸਾ ਮਿਲਦਾ ਹੈ, ਤਾਂ ਤੁਸੀਂ ਸਰਕਾਰੀ ਰਸਤਾ ਹੀ ਅਪਣਾਉਣਾ, ਗਲਤ ਤਰੀਕੇ ਤੁਸੀਂ ਨਹੀਂ ਅਪਣਾਉਣੇ। ਹੁਣ ਜਾਣ ਲਿਆ ਕਿ ਤੁਸੀਂ 2500 ਜਾਂ 3000 ਦੀ ਅਸਲੀਅਤ ਕੀ ਹੈ, ਤਾਂ ਇਹ ਤੁਸੀਂ ਕਿਹੜੀ ਰਕਮ ਦੇ ਹੱਕਦਾਰ ਹੋ ਕਮੈਂਟ ਕਰਕੇ ਦੱਸੋ। ਮੈਂ ਤਿਆਰ ਹਾਂ 3000 ਲਈ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਤੁਹਾਡੀ ਆਵਾਜ਼ ਬਣੇ ਰਹਾਂਗੇ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।